ਸਟੱਡੀ ਵਿਦ ਮਨਰਾਜ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਮੈਂ ਤੁਹਾਨੂੰ ਦੱਸਾਂਗੀ MA Punjabi semester ਪਹਿਲਾ, ਪਰਚਾ ਚੌਥਾ, ਪੰਜਾਬੀ ਨਾਵਲ ਦਾ ਅਧਿਐਨ, ਆਪਸ਼ਨ ਪਹਿਲਾ ਆ ਇਹ। ਐਂਡ ਇਹਦੇ ਭਾਗ ਪਹਿਲੇ ਦੇ ਪਹਿਲਾ ਕੁਐਸਚਨਸ ਇੰਪੋਰਟੈਂਟ ਦੱਸਾਂਗੀ। ਇਹਦੇ ਵਿੱਚ ਜਿਹੜੇ ਸਾਡੇ ਇੰਪੋਰਟੈਂਟ ਕੁਐਸਚਨ ਬਣਦੇ ਆ, ਉਹ ਬਿਰਤਾਂਤ ਤੇ ਬਿਰਤਾਂਤਕਾਰੀ ਤੇ ਵਿਚਾਰ ਕਰੋ, ਇਹ ਕੁਐਸਚਨ ਆ ਸਕਦਾ ਸਾਨੂੰ ਪੇਪਰ ਦੇ ਵਿੱਚ। ਪੰਜਾਬੀ ਨਾਵਲ ਦਾ ਇਤਿਹਾਸ ਆ ਸਕਦਾ ਤੇ ਪੰਜਾਬੀ ਨਾਵਲ ਦੀਆਂ ਪ੍ਰਵਿਰਤੀਆਂ ਆ ਸਕਦੀਆਂ। ਇਹ ਤਿੰਨੋਂ ਇੰਪੋਰਟੈਂਟ ਹੈ, ਤਿੰਨੋਂ ਕਰ ਲਓਗੇ, ਇਹਨਾਂ ਵਿੱਚੋਂ ਇੱਕ ਤਾਂ ਪੱਕਾ ਆਇਆ ਹੀ ਹੋਊਗਾ। ਸੋ ਤੁਸੀਂ ਚੰਗੀ ਤਰ੍ਹਾਂ ਇਹ ਤਿੰਨੋਂ ਕੁਐਸਚਨਸ ਦੇ ਆਨਸਰ ਕਰਕੇ ਜਾਣੇ ਆ। ਐਂਡ ਅੱਗੇ ਭਾਗ ਦੂਸਰੇ ਦੇ ਜਿਹੜੇ ਇੰਪੋਰਟੈਂਟ ਕੁਐਸਚਨ ਆ, ਉਹਦੇ ਵਿੱਚ ਸਭ ਤੋਂ ਪਹਿਲਾਂ ਆਪਣਾ ਪਵਿੱਤਰ ਪਾਪੀ ਆ। ਜਿਹੜਾ ਪਵਿੱਤਰ ਪਾਪੀ ਆ, ਉਹਦੇ ਜਿਹੜੇ ਇੰਪੋਰਟੈਂਟ ਕੁਐਸਚਨ ਆ, ਚਾਰ ਹੀ ਬਣਦੇ ਆ। ਇਹਦੇ ਵਿੱਚੋਂ ਮੈਂ ਇੱਕ ਸਕਿੱਪ ਕਰਵਾਇਆ, ਜਿਵੇਂ ਕਿ ਤਿੰਨ ਤੁਹਾਨੂੰ ਸੀ ਨਾ ਨਾਵਲ, ਤਾਂ ਉਹਦੇ ਵਿੱਚੋਂ ਮੈਂ ਇੱਕ ਸਕਿੱਪ ਕਰਵਾਇਆ ਹੋਇਆ। ਤੁਸੀਂ ਇਹ ਦੋ ਹੀ ਕਰ ਲਓ, ਤਾਂ ਤੁਸੀਂ ਆਪਣਾ ਪੂਰਾ ਪੇਪਰ ਚੰਗੀ ਤਰ੍ਹਾਂ ਅਟੈਂਪਟ ਕਰ ਸਕਦੇ ਹੋ। ਇਹ ਪਵਿੱਤਰ ਪਾਪੀ ਦੇ ਵਿੱਚ ਜੋ ਇੰਪੋਰਟੈਂਟ ਕੁਐਸਚਨ ਉਹ ਹੈਗਾ ਹੈ, ਪਵਿੱਤਰ ਪਾਪੀ ਨਾਵਲ ਦੀ ਨਾਵਲ ਕਲਾ ਲਿਖਣੀ ਹੈ। ਇਹ ਤੁਸੀਂ ਚੰਗੇ ਤਰੀਕੇ ਨਾਲ ਕਰਕੇ ਜਾਇਓ, ਪੱਕਾ ਕੁਐਸਚਨ ਇਹ ਆਊਗਾ ਹੀ ਆਊਗਾ, ਇਹ ਆਉਂਦਾ ਹੀ ਆ ਹਰ ਵਾਰੀ। ਐਂਡ ਪਵਿੱਤਰ ਪਾਪੀ ਨਾਵਲ ਦਾ ਦੁਖਾਂਤ ਪੇਸ਼ ਕਰਨਾ ਹੈ, ਦੁਖਾਂਤ ਤੇ ਆਧਾਰਿਤ ਕਵਿਤਾ ਆ, ਸੌਰੀ, ਨਾਵਲ ਆ। ਸੋ ਤੁਸੀਂ ਇਹ ਵਾਲਾ ਵੀ ਤੁਸੀਂ ਕੁਐਸਚਨ ਚੰਗੀ ਤਰ੍ਹਾਂ ਕਰਕੇ ਜਾਣਾ ਆ। ਐਂਡ ਅੱਗੇ ਕਹਿੰਦਾ ਪਵਿੱਤਰ ਪਾਪੀ ਨਾਵਲ ਵਿੱਚ ਪੇਸ਼ ਸਮਾਜਿਕ ਯਥਾਰਥ, ਇਹ ਵਾਲਾ ਵੀ ਇੰਪੋਰਟੈਂਟ ਹੈ, ਪ੍ਰੀਵੀਅਸ ਦੇ ਵਿੱਚ ਆਇਆ ਹੋਇਆ ਆ ਕੁਐਸਚਨ। ਐਂਡ ਪਵਿੱਤਰ ਪਾਪੀ ਨਾਵਲ ਦਾ ਸਾਰ, ਸਾਰ ਪੱਕਾ ਕਰਕੇ ਜਾਣਾ। ਜੇਕਰ ਤੁਸੀਂ ਉਹਦਾ ਸਾਰ ਕੀਤਾ, ਤੁਹਾਨੂੰ ਉਹਦੇ ਬਾਰੇ ਪਤਾ ਆ ਨਾ, ਤਾਂ ਤੁਸੀਂ ਉਹਨੂੰ ਬਾਕੀ ਦੇ ਕੁਐਸਚਨ ਜਿਹੜੇ ਤੁਹਾਨੂੰ ਵਰਡਿੰਗ ਚੇਂਜ ਹੋ ਕੇ ਵੀ ਆਉਂਦੇ ਆ, ਤਾਂ ਤੁਸੀਂ ਉਹਦੇ ਵਿੱਚ ਸਾਰ ਵੀ ਇਨਕਲੂਡ ਕਰ ਸਕਦੇ ਹੋ, ਠੀਕ ਹੈ ਜੀ। ਐਂਡ ਕੋਈ ਵੀ ਕੁਐਸਚਨ ਕਦੀ ਵੀ ਛੱਡਣਾ ਨਹੀਂ ਹੈਗਾ, ਕਿਸੇ ਦਾ ਵੀ ਆਨਸਰ ਸਾਰੇ ਲਿਖ ਕੇ ਆਣੇ ਆ, ਚਾਹੇ ਤੁਸੀਂ ਜਿੰਨਾ ਤੁਹਾਨੂੰ ਪਤਾ ਓਨਾ ਲਿਖ ਲਓ, ਓਕੇ ਜੀ। ਐਂਡ ਅੱਗੇ ਆ ਗਿਆ ਯੁੱਗ ਬਦਲ ਗਿਆ, ਇਹ ਵਾਲਾ ਕਰਨਾ ਹੈ ਨਾਵਲ, ਇਹਦੇ ਵੀ ਚਾਰ ਕੁਐਸਚਨਸ ਕੱਢੇ ਆ ਮੈਂ। ਯੁੱਗ ਬਦਲ ਗਿਆ ਨਾਵਲ ਦੀ ਨਾਵਲ ਕਲਾ, ਇਹ ਵੀ ਬਹੁਤ ਇੰਪੋਰਟੈਂਟ ਆ, ਇਹ ਤੁਸੀਂ ਕਰਨੀ ਚੰਗੀ ਤਰ੍ਹਾਂ। ਯੁੱਗ ਬਦਲ ਗਿਆ ਨਾਵਲ ਦਾ ਸਾਰ। ਸੋ ਉੱਪਰ ਜਿੱਦਾਂ ਮੈਂ ਦੱਸਿਆ ਕਿ ਸਾਰ ਵੀ ਜ਼ਰੂਰ ਕਰਨਾ ਹੀ ਕਰਨਾ ਹੈ। ਜੇ ਕੁਐਸਚਨ ਆਪਾਂ ਨੂੰ ਨਹੀਂ ਵੀ ਆਉਂਦਾ ਤਾਂ ਆਪਾਂ ਉਹਦੇ ਵਿੱਚ ਸਾਰ ਲਿਖ ਦਾਂਗੇ ਤਾਂ ਸਾਨੂੰ ਉਹਦੇ ਵੀ ਮਾਰਕਸ ਮਿਲ ਜਾਣੇ ਆ। ਐਂਡ ਦੇ ਯੁੱਗ ਬਦਲ ਗਿਆ ਨਾਵਲ ਵਿੱਚ ਪੇਸ਼ ਸੱਭਿਆਚਾਰ, ਇਹ 'ਚ ਸੱਭਿਆਚਾਰ ਦੀ ਜ਼ਿਆਦਾ ਗੱਲ ਹੋਈ ਹੋਈ ਆ, ਸੋ ਸੱਭਿਆਚਾਰ ਵਾਲਾ ਕੁਐਸਚਨ ਵੀ ਤੁਸੀਂ ਜ਼ਰੂਰ ਕਰਕੇ ਜਾਣਾ ਆ। ਯੁੱਗ ਬਦਲ ਗਿਆ ਨਾਵਲ ਦੀ ਥੀਮ, ਥੀਮ ਵੀ ਪੱਕਾ ਕਰ ਲਓ। ਸਾਰ ਤੇ ਥੀਮ ਵੈਸੇ ਇੱਕ ਹੀ ਹੁੰਦਾ ਆ, ਥੋੜ੍ਹਾ ਬਹੁਤਾ ਫਰਕ ਹੋਊਗਾ। ਇਹ ਮੀਨਸ ਕਿ ਜੇ ਉਹ 'ਚ ਤੁਹਾਡੀ ਬੁੱਕ ਦੇ ਵਿੱਚ ਸਾਰ ਨਹੀਂ ਹੈਗਾ ਤਾਂ ਥੀਮ ਕਰ ਲਿਓ, ਓਕੇ ਜੀ। ਇਹ ਸੀਗੇ ਸਾਡੇ ਪੰਜਾਬੀ ਨਾਵਲ ਦਾ ਅਧਿਐਨ ਸਮੈਸਟਰ ਪਹਿਲੇ ਦੇ, ਆਪਸ਼ਨ ਪਹਿਲੇ ਦੇ ਇੰਪੋਰਟੈਂਟ ਕੁਐਸਚਨਸ।